ਜਾਪਾਨ 'ਚ ਆਉਣ ਵਾਲਾ 64 ਸਾਲਾਂ ਦਾ ਸਭ ਤੋਂ ਸ਼ਕਤੀਸ਼ਾਲੀ ਤੂਫਾਨ। ਅਗਲੇ ਮੰਗਲਵਾਰ ਨੂੰ ਜਾਪਾਨ ਵਿੱਚ ਬੇਹੱਦ ਸ਼ਕਤੀਸ਼ਾਲੀ ਤੂਫਾਨ ਆਉਣ ਦੀ ਸੰਭਾਵਨਾ ਦੱਸੀ ਜਾ ਰਹੀ ਹੈਗੀ, ਜੋ ਕਿ ਪਿਛਲੇ 64 ਸਾਲਾਂ ਤੋਂ ਦੇਸ਼ ਦੇ ਸਭ ਤੋਂ ਮੁੱਖ ਟਾਪੂਆਂ ਨਾਲ ਟਕਰਾਉਣ ਵਾਲਾ ਇਹ ਸ਼ਕਤੀਸ਼ਾਲੀ ਤੂਫਾਨ ਦਾ ਅੰਦੇਸ਼ਾ ਜਿਹੜਾ ਹੈਗਾ ਆ, ਉਹ ਦੱਸਿਆ ਜਾ ਰਿਹਾ ਹੈਗਾ। ਮਾਹਿਰਾਂ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਪਏ ਨੇ। ਤੂਫਾਨ ਨੂੰ ਸ਼੍ਰੇਣੀ 4 ਦੇ ਤੂਫਾਨ ਦੇ ਬਰਾਬਰ ਮੰਨਿਆ ਜਾ ਰਿਹਾ ਹੈਗਾ ਕਿ ਇਸ ਦੀ ਵੱਧ ਤੋਂ ਵੱਧ ਨਿਰੰਤਰ ਹਵਾਵਾਂ ਲਗਭਗ 140 ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹੋ ਸਕਦੀਆਂ ਹਨ। ਮੌਸਮ ਦੇ ਕੁਝ ਮਾਡਲਾਂ ਅਨੁਸਾਰ ਤੂਫਾਨ ਲੈਫਟ ਫੋਗ ਦੇ ਸਣੇ ਸ਼੍ਰੇਣੀ 5 ਦੀ ਤੀਬਰਤਾ ਤੱਕ ਪਹੁੰਚ ਸਕਦਾ ਹੈਗਾ ਆ। ਇਸ ਨੂੰ ਹੋਰ ਵੀ ਖਤਰਨਾਕ ਬਣਾ ਸਕਦਾ ਹੈ। ਤੇਜ਼ ਹਵਾਵਾਂ, ਭਾਰੀ ਮੀਂਹ ਕਾਰਨ ਜ਼ਮੀਨ ਖਿਸਕਣ ਤੇ ਹੜ੍ਹ ਆ ਸਕਦੇ ਹਨ। ਇਸ ਨਾਲ ਵੱਡੇ ਪੱਧਰ ਦਾ ਨੁਕਸਾਨ ਵੀ ਹੋ ਸਕਦਾ ਹੈਗਾ। ਇਹ ਜਿਹੜਾ ਹੈਗਾ ਆ ਮਾਹਿਰਾਂ ਦਾ ਕਹਿਣਾ ਹੈਗਾ ਆ। ਇਸ ਲਈ ਤੂਫਾਨ ਦੀ ਤੀਬਰਤਾ ਨਾਲ ਘਰਾਂ, ਸੜਕਾਂ ਅਤੇ ਹੋਰ ਨਾਜ਼ੁਕ ਬੁਨਿਆਦੀ ਢਾਂਚੇ ਨੂੰ ਵੀ ਨੁਕਸਾਨ ਪਹੁੰਚਣ ਦੀ ਸੰਭਾਵਨਾ ਜਤਾਈ ਜਾ ਰਹੀ ਹੈਗੀ ਆ। ਉਧਰ ਨਾਲ ਹੀ ਗੱਲ ਕਰੀਏ ਤਾਂ ਉੱਥੋਂ ਦੀ ਸਰਕਾਰ ਵੱਲੋਂ ਜਿਹੜੀ ਆਪਣੀ ਰਣਨੀਤੀ ਤੇ ਤਿਆਰ ਕਰ ਲਿੱਤੀ ਗਈ ਹੈਗੀ ਹੈ। ਪੂਰੀ ਸੁਰੱਖਿਆ ਪ੍ਰਬੰਧ ਧਿਆਨ ਵਿੱਚ ਰੱਖੇ ਜਾ ਰਹੇ, ਲੇਕਿਨ ਕਿਤੇ ਨਾ ਕਿਤੇ ਮਾਹਿਰਾਂ ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੂਫਾਨ ਜਿਹੜਾ ਹੈਗਾ ਜਾਪਾਨ ਦੇ ਵਿੱਚ ਵੱਡਾ ਆ ਸਕਦਾ ਹੈਗਾ ਹੈ।